ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm Moga ਤੇ ਜੀ। ਅੱਜ ਦੀ ਵੀਡੀਓ ਪਿੰਡ ਦੋਧਰ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਇੱਕ ਐਨੀਮਲ ਲੈ ਕੇ ਆਏ ਆ। ਡਿਟੇਲ ਮੈਂ ਬਾਈ ਤੋਂ ਲੈ ਦੂੰਗਾ ਜੀ, ਤਸੱਲੀ ਫਰਕ ਤੁਸੀਂ ਕਰਨੀ ਹੈ, ਨੰਬਰ ਸਕਰੀਨ ਤੇ ਚੱਲੂਗਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਆਪਣਾ ਗੁਰਪ੍ਰਸਾਦ ਸਿੰਘ, ਪਿੰਡ ਦੌਧਰ ਗਰਬੀ, ਜ਼ਿਲ੍ਹਾ ਤੇ ਤਹਿਸੀਲ ਮੋਗਾ, ਨੇੜੇ ਗੁਰਦੁਆਰਾ ਪਾਤਸ਼ਾਹੀ ਛੇਵੀਂ ਤੇ ਪਹਿਲੀ ਪਾਤਸ਼ਾਹੀ ਆਪਣੇ ਨੇੜੇ ਆ, ਦੁਕਾਨ ਵੱਧ ਰੋਡ ਆ।
ਠੀਕ ਹੈ ਜੀ।
ਨੇੜੇ ਬੁੱਟਰ, ਮੱਦੋਕੇ, ਢੁੱਡੀ ਕੇ, ਜੱਤਵਾਲ, ਰਸੂਲਪੁਰ, ਇਹ ਪਿੰਡ ਨੇੜੇ ਰਹਿ ਜਾਂਦੇ ਲੋਪੋ।
ਠੀਕ ਹੈ ਜੀ।
ਹਾਂਜੀ।
ਤੇ ਜਿਹੜੀ ਆਪਾਂ ਪਿਛਲੀ ਵੀਡੀਓ ਪਾਈ ਸੀ ਵੈਗੀ ਜੀ ਵੈਡ ਉਹ
ਮਿੰਟ ਪੰਦਰਾਂ ਲੱਗੇ ਬਰਾੜ ਸਾਹਿਬ।
ਉੱਡ ਗਈ।
ਦੂਜੇ ਫੋਨ ਤੇ ਹੀ ਬਸ ਇੱਕ ਆਇਆ ਦੂਜੇ ਨੂੰ, ਦੂਜਾ ਪਹਿਲੀ ਵਾਲਾ ਕਹਿੰਦਾ ਮੈਂ ਰਾਏ ਕਰਕੇ ਦੱਸਦਾ, ਮੈਂ ਦੱਸਦੀ।
ਹੂੰ। ਠੀਕ ਆ। ਹੂੰ।
ਦੂਜੇ ਦਾ ਫੋਨ ਆ ਗਿਆ, ਉਹਨਾਂ ਰਾਏ ਕਰੀ ਬਈ ਸਾਡੀ ਗਾਂ ਭੇਜ ਦੇ ਬਸ।
ਠੀਕ ਆ। ਤੇ ਦੁੱਧ ਜਿੰਨਾ ਦੱਸਿਆ ਸੀਗਾ?
ਮੈਂ ਕਹਿੰਦਾ ਓਨਾ ਹੀ ਆਪਾਂ ਦੂਜੇ ਦਿਨ ਬੰਦੇ ਨੂੰ ਫੋਨ ਲਾਇਆ, ਉਹ ਗਈ ਆ ਦਸੂਹੇ।
ਹੂੰ। ਦਸੂਹਾ।
ਹਾਂ, ਮੁਕੇਰੀਆਂ ਦਸੂਹਾ।
ਹੂੰ। ਹਾਂਜੀ।
ਉਹ ਬੰਦਾ ਸ਼ਾਇਦ ਵੀਡੀਓ ਸੁਣੇ ਵੀ ਆਪਾਂ ਨੂੰ, ਉਹ ਬੰਦਾ ਪੂਰਾ ਖੁਸ਼ ਹੋਇਆ।
ਠੀਕ ਆ।
ਮੈਂ ਉਹਨੂੰ ਸਵੇਰੇ ਵੀ ਫੋਨ ਲਾਇਆ, ਮੈਂ ਕਿਹਾ ਬਾਈ ਗਾਂ ਕਿਵੇਂ ਆਉਂਦਾ? ਬਾਈ ਉਹੀ ਗੱਲ ਆ ਜਿਹੜੀ ਤੂੰ ਕਹੀ ਆ, ਬਿਲਕੁਲ ਸਹੀ ਆ।
ਠੀਕ ਆ। ਚਲੋ ਵਧੀਆ ਹੋ ਗਿਆ।
ਹਾਂ,
ਅੱਜ ਫਿਰ ਇਹਦਾ ਸੂਆ ਕਿੰਨਵਾਂ ਜੀ ਜਾਤੀ ਦਾ?
ਇਹ ਜੀ ਸੂਆ ਪਹਿਲਾ ਬਰਾੜ ਸਾਹਿਬ, ਦੰਦਾਂ ਜਿਹਦਾ ਹੁਣ ਨਹੀਂ ਹੋਣੀ ਮੈਨੂੰ ਮੈਂ ਇਹਦਾ ਭਰੀ ਹੋਊ।
ਦੰਦੋ ਜੀ? ਜਵਾਨ ਹੀ ਹੋਊਗੀ।
ਹਾਂ,
ਠੀਕ ਆ। ਤੋਕੜੀ ਆ?
ਨਹੀਂ ਨਹੀਂ, ਉਹ ਬੱਚੀ ਆ, ਇਹਦੀ ਸੂਈ ਨੂੰ ਪੰਦਰਾਂ ਵੀਹ ਦਿਨ ਹੋ ਗਏ।
ਠੀਕ। ਅੱਛਾ, ਸੂਈ ਨੂੰ ਪੰਦਰਾਂ ਵੀਹ ਦਿਨ ਹੋਏ ਆ।
ਹਾਂ ਹਾਂ, ਆ ਇਹਦੀ ਬੱਚੀ ਆ।
ਆ ਆ ਬੱਚਾ ਮਸਾਂ ਬੱਚੀ ਬੜੀ ਤਗੜੀ ਆ, ਪੂਰੀ ਨਿੱਗਰ ਆ ਹੈ।
ਹਾਂ, ਬੱਚੀ ਆ ਜੀ, ਬੱਚੀ ਬਹੁਤ ਚੰਗੀ ਆ। ਹਾਂ ਹਾਂ,
ਠੀਕ ਹੈ ਵੀਰੇ। ਤੇ ਜੀਰ ਜੱਪੇ ਦੀ ਸਾਫ ਆ ਜੀ?
ਐਨ ਸਭ ਕੋ ਗਾਰੰਟੀ ਆ ਆਪਣੀ।
ਠੀਕ ਹੈ ਜੀ।
ਹਾਂ,
ਤੇ ਆ ਜਿਹੜੀ ਮਾੜਾ ਜਿਹਾ ਟੈਂਕ ਨਾ ਆ ਚੱਲਦਾ ਨਹੀਂ?
ਇਹ ਤਾਂ ਉਹੀ ਆ, ਵੈਸੇ ਹੀ ਆ। ਹਾਂ, ਨਹੀਂ ਨਹੀਂ ਨਹੀਂ, ਕੋਈ ਚੱਕਰ ਨਹੀਂ।
ਕਿੰਨਾ ਦੁੱਧ ਆ ਜੀ?
ਦੁੱਧ ਦੇ ਥੱਲੇ ਬਰਾੜ ਨੌ ਕਿਲੋ ਆ, ਆਪਾਂ ਅੱਠ ਕਹਿ ਕੇ ਦੇਣੀ ਆ।
ਅੱਠ ਆਪਦਾ ਘਰੇ ਜਾ ਕੇ ਚੋਲੇ ਅਗਲਾ।
ਮੈਂ ਕਹਿੰਦਾ ਹੋਊ ਤਾਂ ਨੌ ਹੀ, ਪਰ ਜਾਣੀ ਅੱਠ ਤਾਂ ਜਮਾਂ ਹੀ ਸੋਲਾਂ ਆਨੇ ਆ ਨਾ।
ਹੂੰ। ਥਣਾ ਦੀ ਗਾਰੰਟੀ ਹੈ ਜੀ?
ਥਣਾ ਦੀ ਗਾਰੰਟੀ ਆ।
ਅੱਠ ਕਿਲੋ ਦੀ ਚਵਾਈ ਕਰ ਲੈ।
ਮੈਂ ਨਾ ਭਲਾ ਦਸ ਵਾਰੀ ਅਜੇ ਨਾ ਆਪਣੇ ਕੋਲੇ ਕਿਸੇ ਨੇ ਆਉਣਾ ਨਾ ਅੱਗੇ ਆਇਆ।
ਹੂੰ। ਪਹਿਲਾਂ ਦੱਸ ਦਿੰਨੇ ਬਾਈ, ਹਾਈਟ ਛੋਟੀ ਹੈ ਇਹਦੀ।
ਹਾਈਟ ਛੋਟੀ ਆ।
ਹੂੰ। ਆਪਾਂ ਨਾਰਮਲ ਵੀ ਨਹੀਂ ਕਹਿੰਦੇ, ਛੋਟੀ ਛੋਟੀ ਆ ਵੀਰੇ, ਹਾਈਟ ਛੋਟੀ ਹੀ ਮੰਨ ਕੇ ਆਇਓ ਤੁਸੀਂ।
ਹਾਂ, ਨਾਰਮਲ ਆ। ਹਾਂ, ਛੋਟੀ ਆ, ਹਿਮਾਚਲ ਵਾਲੀ ਆ ਇਹ।
ਅੱਛਾ, ਇਹ ਹਿਮਾ ਅੱਛਾ ਦੱਸ ਕੇ ਦੇਣੀ ਆ, ਹਿਮਾਚਲ ਵਾਲੀ ਆ।
ਇਹ ਹਾਂ, ਇਹ ਹਿਮਾਚਲ ਵਾਲੀ ਆ। ਹਾਂ
ਠੀਕ ਆ। ਆਪਾਂ ਕਹਿ ਦੇ ਕਿ ਨਹੀਂ ਬਈ ਪੰਜਾਬ ਦੀ ਆ, ਉਹੀ ਛੋਟੀ ਆ ਹੈ, ਇਹ ਹਿਮਾਚਲ ਵਾਲੀ।
ਹਾਂ, ਨਾ ਇਹ ਹਿਮਾਚਲ ਵਾਲੀ ਆ।
ਫਿਰ ਲੈ ਕੇ ਫਿਰ ਇਧਰੋਂ ਹੀ ਲੈ ਲਈ?
ਹਾਂਜੀ, ਇਹ ਬਸ ਐਂ ਮਿਲ ਜਾਂਦੀਆਂ।
ਲੈ ਕੇ ਕਿਵੇਂ ਆਂਦੀ? ਆਈ ਤੁਰੇ ਫਿਰਦੇ ਤਾਂ ਮਿਲ ਗਿਆ ਹੈ।
ਹਾਂ
ਠੀਕ ਆ ਵੀਰੇ, ਚੰਗੀ ਆ ਚਲੋ ਜਿੰਨੇ ਕ ਆਪਦੇ ਵਿੱਤ ਦੇ ਹਿਸਾਬ ਨਾਲ, ਪਰ ਬੱਚਾ ਚੰਗਾ ਵੀਰੇ ਪੂਰਾ ਟੌਪ ਦਾ।
ਹਾਂ, ਬੱਚਾ ਬਹੁਤ ਚੰਗਾ, ਬੈੜ ਵੀ ਚੰਗੀ ਆ।
ਠੀਕ ਆ।
ਹਾਂ,
ਅੱਠ ਕਿਲੋ ਦੀ ਆਪਾਂ ਚਵਾਈ ਆਪਦੀ ਘਰੇ ਜਾ ਕੇ ਕਰ ਲਵੇ, ਤੇ ਜੇ ਬਾਈ ਦੇ ਘਰੇ ਕਰਨੀ ਤਾਂ ਬਾਲੀ ਵਧੀਆ ਗੱਲ ਆ ਹਨਾ।
ਜਿਹੜਾ ਮਰਜ਼ੀ ਆ ਕੇ ਚੋਲੇ, ਕੋਈ ਚੱਕਰ ਨਹੀਂ ਹੈ।
ਠੀਕ ਆ। ਇਹ ਗੱਲ ਨਹੀਂ ਬਈ ਆਪਣੀ ਗੇਟ ਤੇ ਕਰ ਗਾਰੰਟੀ ਹੈ।
ਨਾ ਜੀ ਨਾ, ਆਪਣੀ ਅੱਗੇ ਵੀ ਗਾਰੰਟੀ ਆਈ ਹੁੰਦੀ ਹੈ ਤੇ ਹੁਣ ਵੀ ਆਏ ਆ, ਨਾ ਕਿਸੇ ਨੇ ਚੋਣ ਆਇਆ ਤੇ ਨਾ ਅੱਗੇ ਆਇਆ।
ਠੀਕ ਹੈ ਜੀ।
ਬਸ ਇਹ ਆਪਾਂ ਬਰਾੜ ਸਾਹਿਬ ਪੈਂਤੀ ਹਜ਼ਾਰ ਨੂੰ ਦੇ ਦਿਆਂਗੇ, ਕਰ ਦਿਆਂਗੇ ਜ਼ਰੂਰ
ਕਿੰਨੇ ਰੁਪਏ ਲੈਣੇ ਜੀ? ਹੋ ਜੂ ਮਾੜਾ ਮੋਟਾ। ਠੀਕ ਹੈ ਜੀ, ਪੈਂਤੀ ਹਜ਼ਾਰ ਦੀ ਦੇ ਦਾਂਗੇ।
ਦੇ ਦਿਆਂਗੇ,
ਠੀਕ ਹੈ ਜੀ। ਬਾਕੀ ਥੋੜਾ ਘਣਾ ਹੋ ਜਾਊਗਾ।
ਹੋ ਜਾਊਗਾ, ਕੋਈ ਚੱਕਰ ਨਹੀਂ।
ਠੀਕ ਹੈ ਜੀ।
ਤੇ ਇੱਕ ਗੱਲ ਆਪਾਂ ਹੋਰ ਕਰਨੀ ਸੀ, ਜਿਹੜੀ ਆਪਾਂ ਆਹ ਮਸਟੈਕ ਹੋ ਜਾਂਦੀ ਹੈ,
ਮਸਟੈਟਸ ਸਿੱਧੀਆਂ ਆ ਜਾਂਦੀਆਂ ਦੁੱਧ ਚ।
ਛਿੱਦੀਆਂ ਆ ਜਾਂਦੀਆਂ, ਲੇਵਾ ਸੁੱਜ ਜਾਂਦਾ, ਉਹ ਆਪਣੇ ਚੈਨਲ ਤੇ ਚੱਲਦੇ ਆ ਟੀਕੇ,
ਹੂੰ। ਹਾਂ, ਫੋਟੋ ਸਕਰੀਨ ਤੇ ਮੈਂ ਲਾ ਦੂੰਗਾ ਜੀ।
ਉਹ ਲੱਗ ਜਾਣੀ ਆ। ਉਹ ਤੁਸੀਂ ਟੀਕੇ ਲਿਆ ਕੇ ਲਾਉਣੇ ਆ ਤਿੰਨ, ਜਾਣੀ ਜਿਵੇਂ ਅੱਜ ਦਸ ਵਜੇ ਟੀਕਾ ਲਾਇਆ ਤੇ ਕੱਲ੍ਹ ਨੂੰ ਸਾਢੇ ਨੌ ਲਾਉਣਾ।
ਹੂੰ। ਅੱਛਾ। ਹਾਂਜੀ। ਪਹਿਲਾਂ ਲਾਉਣਾ ਚੌਵੀ ਘੰਟਿਆਂ ਤੋਂ।
ਹਾਂ, ਤੇ ਪਰਸੋਂ ਨੂੰ ਉਹ ਨੌ ਵਜੇ ਲਾਉਣਾ।
ਠੀਕ ਆ।
ਅੱਧਾ ਅੱਧਾ ਘੰਟਾ ਪਿੱਛੇ ਨੂੰ ਹਟੀ ਜਾਣਾ, ਗਾਂਹ ਨੂੰ ਨਹੀਂ ਜਾਣਾ।
ਠੀਕ ਆ।
ਲਾਉਣੇ ਟੀਕੇ ਸਾਰੇ ਆ, ਇਹ ਨਾ ਹੋਵੇ ਵੀ ਇੱਕ ਟੀਕਾ ਦੋ ਦੇ ਲਾ ਦੇ, ਕੋਈ ਨਹੀਂ ਇਹਨੂੰ ਥੋੜਾ ਹੀ ਆ, ਇਹਨੂੰ ਉਹਦੇ ਲਾ ਦੇ, ਕੁਛ ਉਹਦੇ ਲਾ ਦੇ, ਐ ਨਾ ਹੋਵੇ, ਇੱਕੋ ਗਾਂ ਦੇ ਲਾਉਣਾ।
ਹੂੰ। ਜਾਣੀ ਉਹ ਟੀਕਾ ਜਿੰਨੇ ਜਿੰਨੇ ਐਮ ਐਲ ਹੋਇਆ, ਜਿਹੜਾ ਤਾਂ ਛੋਟਾ ਟੀਕਾ ਉਹ ਵੀਹ ਐਮ ਐਲ ਆ, ਤੇ ਵੱਡਾ ਟੀਕਾ ਮੈਂ ਦੇਖਿਆ ਨਹੀਂ ਕਿੰਨੇ ਐਮ ਐਲ।
ਹਾਂ ਹਾਂ ਹਾਂ, ਬਸ। ਉਹ ਸੁੱਕਾ ਪਾਣੀ ਦੇ ਵਿੱਚ ਘੋਲ ਕੇ ਲੱਗਦਾ, ਵਿੱਚੇ ਉਹਦੇ ਸਰੰਜ ਹੁੰਦੀ ਆ, ਵਿੱਚੇ ਉਹਦੇ ਸੂਈ ਹੁੰਦੀ ਆ, ਵਿੱਚੇ ਉਹ ਪਾਊਡਰ ਹੁੰਦਾ ਸਾਰਾ ਸੁੱਕਾ ਹੁੰਦਾ, ਉਹ ਘੋਲ ਕੇ ਲੱਗਦਾ।
ਠੀਕ ਆ, ਉਹ ਸਾਰਾ ਹੀ ਲੱਗੂਗਾ। ਹੂੰ। ਹੂੰ। ਠੀਕ ਆ।
ਉਹ ਘੋਲ ਕੇ ਲਾ ਦਿਓ।
ਹੂੰ।
ਬਸ ਇਹ ਹੋਵੇ ਵੀ ਅੱਜ ਰਾਤ ਨੂੰ ਹੋਈ ਆ ਤੇ ਸਵੇਰੇ ਆਪਾਂ ਨੂੰ ਪਤਾ ਲੱਗ ਜੇ।
ਹੂੰ।
ਟੀਕੇ ਉਦੋਂ ਹੀ ਲੱਗ ਜਾਣ, ਬਿਲਕੁਲ ਲੀ ਵਿੱਚ ਨੁਕਸ ਨਾ ਪਊ, ਕੋਈ ਥਣ ਨਾ ਮਰੂ, ਮੇਰੀ ਗਾਰੰਟੀ ਹੈ,
ਤੇ ਮੈਂ ਸਟੇਟਸ ਜਮਾ ਚੱਕ ਦੂੰ।
ਬਿਲਕੁਲ ਨਹੀਂ ਹੋਊ।
ਚਲੋ।
ਤੇ ਦੂਜਾ ਨੰਬਰ ਇੱਕ ਹੋਰ ਆਪਾਂ ਗੱਲ ਕਰਨੀ ਆ, ਜਿਹੜੇ ਅੱਗੇ ਕਈ ਭੈਣ ਭਰਾ ਕਹਿ ਦਿੰਦੇ ਆ ਤੁਸੀਂ ਸਾਰਿਆਂ ਨੂੰ ਨਾ ਵਿੱਚ ਲਿਆ ਕਰੋ, ਜਿਹੜੇ ਠੱਗ ਆ ਨਾ ਉਹਨਾਂ ਦਾ ਲਓ।
ਹੂੰ। ਹੂੰ।
ਮੈਂ ਅੱਜ ਉਹਨਾਂ ਬੰਦਿਆਂ ਦਾ ਨਾਂ ਲੈਣਾ ਜਿਹੜੇ ਠੱਗ ਆ।
ਹੂੰ।
ਆਪਾਂ ਨੂੰ ਕੋਈ ਕਿਸੇ ਦਾ ਡਰ ਨਹੀਂ।
ਹੂੰ।
ਜੇ ਕਿਸੇ ਭੈਣ ਭਰਾ ਨਾਲ ਠੱਗੀ ਵੱਜੀ ਆ, ਵੀਡੀਓ ਪਾਓ, ਪੁਲਿਸ ਦੇ ਜਾ ਕੇ ਇਤਲਾਹ ਦਿਓ।
ਹੂੰ। ਹੂੰ।
ਇਹ ਠੱਗ ਫੇਰ ਲੋਟ ਆਉਣੇ ਆ, ਨਹੀਂ ਵੀਡੀਓ ਲਿਖਣੀ ਲੋਕਾਂ ਨੇ ਬੰਦ ਕਰ ਦੇਣੀ ਆ।
ਹੂੰ।
ਵੀਡੀਓ ਤੇ ਪਸ਼ੂ ਨਹੀਂ ਵਿਕਣਾ ਜੇ ਆਹੀ ਹਾਲ ਰਿਹਾ।
ਹੂੰ, ਇੱਕ ਨੰਬਰ ਕੰਮ ਕਰੋ, ਕਿਉਂਕਿ ਇਹ ਬਾਹਲੇ ਨਹੀਂ ਗੇ, ਦੋ ਪਰਸੈਂਟ ਆ, ਮੰਨ ਲਾ ਜੇ ਸੌ ਬੰਦੇ ਪੱਚੀ ਪਰਸੈਂਟ ਹੋ ਗਏ।
ਇੱਕ ਨੰਬਰ ਕੰਮ ਕਰੋ। ਨਹੀਂ ਨਹੀਂ ਬਰਾੜ ਸਾਹਿਬ, ਇਹ ਪੱਚੀ ਪਰਸੈਂਟ ਆ, ਦੋਨਾਂ ਦਾ ਮੈਨੂੰ ਹੀ ਪਤਾ, ਮੈਂ ਹੁਣੇ ਹੀ ਦੱਸਣੇ ਆ।
ਠੀਕ ਹੈ ਜੀ।
ਆਹ ਖੜੀ ਆ, ਕਰੀ ਕੈਮਰਾ ਇੱਧਰ ਨੂੰ ਮਾੜਾ ਜਿਹਾ।
ਹੂੰ। ਠੀਕ ਆ।
ਆਹ ਡੱਬੀ ਵਹਿੜ ਆ, ਛੇ ਕਿਲੋ ਕਹਿ ਕੇ ਦਿੱਤੀ ਸੀ ਤੇ ਅੱਧਾ ਕਿਲੋ ਦਿੰਦੀ ਆ।
ਠੀਕ ਆ। ਅੱਛਾ।
ਦੋਨੇ ਜੀ ਕਹਿੰਦੇ ਸੀ ਬਾਪੂ ਛੇ ਕਿਲੋ ਆ, ਚੋਣ ਦੀ ਲੋੜ ਨਹੀਂ, ਅਸੀਂ ਚੋ ਕੇ ਰੱਖਤੀ, ਅੱਧਾ ਕਿਲੋ ਦੁੱਧ ਕੱਢਦੀ ਆ।
ਹੂੰ। ਹੂੰ।
ਜਿਹੜੇ ਮੈਨੂੰ ਪਤਾ ਲੱਗ ਗਿਆ ਮੈਂ ਉਹਨਾਂ ਦਾ ਨਾਂ ਲੈ ਕੇ ਬੋਲੂ, ਸਾਰਿਆਂ ਨੂੰ ਨਹੀਂ ਆਪਾਂ ਕਹਿੰਦੇ,
ਹੂੰ। ਕਿਉਂਕਿ ਸਾਰੇ ਤਾਂ ਹੁੰਦੇ ਵੀ ਨਹੀਂਗੇ, ਇਹ ਗਿਣਤੀ ਦੇ ਬੰਦੇ ਹੁੰਦੇ ਆ।
ਸਾਰੇ ਹੁੰਦੇ ਵੀ ਨਹੀਂ। ਜਿਹੜੇ ਵੀ ਬੰਦੇ ਆਉਂਦੇ ਆ, ਕਿਸੇ ਵੀ ਕਿਸੇ ਭਰਾ ਦੇ ਨਾਲ, ਕਿਸੇ ਵਪਾਰੀ ਨਾਲ ਠੱਗੀ ਮਾਰੀ, ਕਿਸੇ ਘਰ ਵਾਲੇ ਨਾਲ ਠੱਗੀ ਮਾਰੀ, ਜਗਣ ਦੀ ਲੋੜ ਨਹੀਂ, ਖੁੱਲ੍ਹ ਕੇ ਬੋਲੋ।
ਹੂੰ। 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 ਹੂੰ।
ਇਹਨਾਂ ਠੱਗਾਂ ਦਾ ਪਰਦਾ ਯਾਰ ਕਰੋ ਤੇ ਠੱਗੀ ਬੰਦ ਹੋ ਜੂ।
ਹੂੰ। ਠੀਕ ਆ।
ਜੇ ਆਹੀ ਹਾਲ ਰਿਹਾ ਤੇ ਵਪਾਰੀ ਬੰਦਿਆਂ ਦਾ ਮਾਲ ਵਿਕਣੋਂ ਹਟ ਜੂ, ਵੀਡੀਓ ਚੱਲਣੋਂ ਹਟ ਜਾਣੀ ਆ, ਲੋਕਾਂ ਨੇ ਪਸ਼ੂ ਨਹੀਂ ਲੈਣੇ ਵੀਡੀਓ ਤੇ।
ਹੂੰ। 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 ਬਚੋ, ਬਚੋ ਜੀ।
ਇਹ ਤੁਹਾਨੂੰ ਮੈਂ ਦੱਸ ਦਿੰਦਾ ਗੱਲ, ਇਹ ਬਾਹਲਾ ਚਿਰ ਨਹੀਂ ਚੱਲਣਾ ਜੇ ਠੱਗਾਂ ਦਾ ਜ਼ੋਰ ਰਿਹਾ।
ਹੂੰ।
ਹਾਂ, ਇਹਨਾਂ ਤੋਂ ਬਚੋ ਬਸ, ਇਹਨਾਂ ਦੇ ਨਾਂ ਇਹਨਾਂ ਦੇ ਮਗਰ ਲੱਗੋ, ਜਿਹੜਾ ਕੋਈ ਠੱਗੀ ਮਾਰਦਾ ਉਹਦਾ ਜਲੂਸ ਕੱਢੋ ਉਹਦਾ ਟਿਕਾ ਕੇ ਬਸ।
ਬਚੋ ਜੇ ਆਪਾਂ ਤਾਂ ਕਹਿੰਦਾ ਇਹਨਾਂ ਤੋਂ। ਸਹੀ ਗੱਲ ਆ ਜੀ। ਹੂੰ। ਸਹੀ ਗੱਲ ਆ ਜੀ। ਠੀਕ ਹੈ ਜੀ, ਇਹ ਤਾਂ ਗੱਲ ਹੈਗੀ ਹੈ ਜੀ।
ਹਾਂ।
ਬਾਕੀ ਵੀਰੇ ਮਸਟੈਟਸ ਤੋਂ ਤੁਹਾਨੂੰ ਟੀਕੇ ਦੱਸਤੇ, ਸਕਰੀਨ ਤੇ ਨੰਬਰ ਚੱਲ ਪਊਗਾ ਜੀ। ਧੰਨਵਾਦ।